ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi Kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਦਹੀਂ ਪਾਪੜੀ ਚਾਟ ਬਣਾਉਣ ਲੱਗੇ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਇਹਦੇ ਲਈ ਕੀ ਕੁਝ ਲਿਆ। ਆਪਾਂ ਇੱਕ ਆਲੂ ਨੂੰ ਬੋਇਲ ਕਰ ਲਿਆ, ਉਹਨੂੰ ਆਪਾਂ ਕੱਟਿਆ, ਉੱਦਾਂ ਨਹੀਂ ਮੈਸ਼ ਜੇ ਕਰਕੇ ਰੱਖਣਾ, ਫਿਰ ਸੋਹਣਾ ਨਹੀਂ ਲੱਗਦਾ। ਆਪਾਂ ਕੱਟ ਕੇ ਰੱਖ ਲਿਆ। ਇਹ ਆਪਣੇ ਕੋਲੇ ਪਾਪੜੀ ਆ ਤੇ ਇਹ ਆਪਾਂ ਲਿਆ ਹੈਗਾ ਵਾ ਆਪਣਾ ਚਾਟ ਮਸਾਲਾ ਤੇ ਆਪਣੇ ਕੋਲੇ ਕਾਲੀ ਮਿਰਚ, ਇਹ ਰੈੱਡ ਚਿੱਲੀ ਪਾਊਡਰ ਤੇ ਇਹ ਪਿੰਕ ਸੋਲਟ ਹੋ ਗਿਆ। ਇੱਕ ਆਪਾਂ ਗ੍ਰੀਨ ਚਿੱਲੀ ਆ ਜਿਹੜੀ ਉਹਨੂੰ ਬਰੀਕ ਕੱਟ ਕੇ ਰੱਖ ਲਿਆ। ਇਹ ਆਪਾਂ ਸੌਸ ਬਣਾਈ ਸੀ ਜਿਹੜੀ ਘਰ 'ਚ ਗ੍ਰੀਨ ਤੇ ਦੂਜੀ ਆਪਣੀ ਚੀਜ਼ ਇਮਲੀ ਦੀ, ਇਹ ਤੁਹਾਨੂੰ ਵੀਡੀਓ ਪਾਈ ਵੀ ਆ, ਤੁਹਾਨੂੰ ਉਹਦੇ ਵਿੱਚੋਂ ਆਪਣੇ ਲਿੰਕ ਦੇ ਵਿੱਚੋਂ ਮਿਲ ਜੂਗੀ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਨਾ ਇੱਦਾਂ, ਤੇ ਇਹ ਆਪਣੇ ਕੋਲੇ ਹੈਗੇ ਆ ਚਿੱਟੇ ਛੋਲੇ ਤੇ ਆਪਣੇ ਕੋਲੇ ਗ੍ਰੀਨ ਸੌਸ ਬਣਾਈ ਵੀ ਆ ਜਿਹੜੀ ਪੁਦੀਨੇ ਦੀ, ਤੇ ਟਮਾਟਰ ਬਰੀਕ ਕੱਟ ਲਿਆ, ਇਹਦੇ ਵਿੱਚੋਂ ਆਪਾਂ ਬੀ ਆ ਜਿਹੜੇ ਉਹ ਕੱਢ ਦੇਣੇ ਹੁੰਦੇ ਆ। ਤੇ ਆਪਣੇ ਕੋਲੇ ਇੱਧਰ ਓਨੀਅਨ ਆ, ਇੱਕ ਓਨੀਅਨ ਕੱਟ ਲਿਆ, ਜਿੰਨੀ ਕੁ ਆਪਾਂ ਨੂੰ ਲੋੜ ਹੋਊਗੀ ਆਪਾਂ ਉਨਾ ਕੁ ਪਾਵਾਂਗੇ। ਇੱਕ ਲੈਮਨ ਦਾ ਆਪਾਂ ਜੂਸ ਕੱਢ ਕੇ ਰੱਖ ਲਿਆ ਤੇ ਆਪਣੇ ਕੋਲੇ ਛੋਟੀਆਂ ਬਰੀਕ ਪਕੌੜੀਆਂ ਨੇ, ਇਹ ਬਰੀਕ ਬਰੀਕ ਹੁੰਦੀਆਂ, ਇਹਦੇ ਨਾਲ ਜ਼ਿਆਦੇ ਫਲੇਵਰ ਵੀ ਵਧੀਆ ਆਉਂਦਾ ਤੇ ਥੋੜ੍ਹੀਆਂ ਜਿਹੀਆਂ ਕ੍ਰਿਸਪੀ ਵੀ ਬਣਦੀਆਂ ਨੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਸ ਨੂੰ ਕਿਸ ਤਰ੍ਹਾਂ ਬਣਾਉਣਾ। ਜਿਹੜੀਆਂ ਆਪਣੀ ਹੈਗੀ ਆ ਇਹ ਪਾਪੜੀ, ਇਹਨੂੰ ਆਪਾਂ ਪਹਿਲਾਂ ਇਹਦੇ ਵਿੱਚ ਇੱਦਾਂ ਚਿਣ ਦੇਣਾ ਥੱਲੇ ਥੱਲੇ, ਇਹਨੂੰ ਸਾਰੀ ਨੂੰ ਨਾ ਇੱਦਾਂ ਪਾ ਲਓ, ਇਹ ਕ੍ਰਿਸਪੀ ਜਿਹੀਆਂ ਬਣ ਜਾਂਦੀ ਆ। ਫਿਰ ਜੇ ਤੁਸੀਂ ਥੋੜ੍ਹੀ ਜਿਹੀ ਮੋਟੀ ਹੋਵੇ ਫਿਰ ਥੋੜ੍ਹੀ ਜਿਹੀ ਤੋੜ ਕੇ ਵੀ ਪਾ ਲਓ, ਕਈ ਹੁੰਦੀਆਂ ਨਾ ਪਾਪੜੀ ਮੋਟੀ ਹੁੰਦੀ ਹੈ ਤਾਂ ਉਹਨੂੰ ਤੁਸੀਂ ਤੋੜ ਕੇ ਵੀ ਪਾ ਸਕਦੇ ਆ। ਇਹਨੂੰ ਆਪਾਂ ਨਾ ਐਂ ਚਿਣ ਲੈਣਾ ਵਿੱਚ। ਹੁਣ ਆਪਾਂ ਇਹਦੇ ਉੱਤੇ ਦਹੀਂ ਪਾ ਦਿੰਦੇ ਹਾਂ। ਇਹ ਦਹੀਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਸ਼ੂਗਰ ਪਾ ਲਈ ਸੀਗੀ, ਇਹ ਫਿਰ ਇੰਨੇ ਨਾਲ ਸਵੀਟ ਹੋ ਜਾਂਦਾ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਇੱਦਾਂ ਪਾ ਦੇਣਾ, ਆਏਂ ਸਾਰੇ ਪਾ ਲਓ। ਬਣਾਉਣੀ ਇਹ ਉਦੋਂ ਆ, ਚੀਜ਼ਾਂ ਤੁਸੀਂ ਤਿਆਰ ਕਰਕੇ ਰੱਖ ਲਓ ਜਦੋਂ ਤੁਹਾਡੇ ਘਰ ਕਿਸੇ ਨੇ ਜਾਂ ਤਾਂ ਤੁਸੀਂ ਖਾਣਾ ਜਾਂ ਤੁਹਾਡੇ ਗੈਸਟ ਆ ਗਏ ਆ, ਪਹੁੰਚ ਗਏ ਘਰ, ਉਦੋਂ ਬਣਾਓ। ਨਹੀਂ ਨਾ ਇਹ ਸੌਫਟ ਹੋ ਜਾਂਦੀਆਂ ਨੇ ਜਿਹੜੀ ਆਪਣੀ ਪਾਪੜੀ ਹੁੰਦੀ ਹੈ। ਦਹੀਂ ਇਹਦੇ ਵਿੱਚ ਉਦੋਂ ਹੀ ਮਿਕਸ ਕਰ ਸਕਦੇ ਹਾਂ ਆਪਾਂ। ਹੁਣ ਆਪਾਂ ਇੰਨਾ ਕੁ ਦਹੀਂ ਰੱਖ ਲੈਂਦੇ ਹਾਂ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਸਾਰੇ ਮਸਾਲੇ ਆ ਜਾਂ ਜੋ ਵੀ ਆਪਾਂ ਸਾਰਾ ਸਮਾਨ ਲਿਆ ਉਹ ਆਪਾਂ ਪਾਉਂਦੇ ਹਾਂ। ਇਹ ਆਪਾਂ ਜਿਹੜੇ ਛੋਲੇ ਆ ਇਹ ਵਿੱਚ ਇਹਦੇ ਪਾ ਦੇਣੇ ਆ। ਜਿਹੜੇ ਹਿਸਾਬ ਨਾਲ ਤੁਸੀਂ ਬਣਾਉਣੀ ਆ ਉਸ ਹਿਸਾਬ ਨਾਲ ਕੁਆਂਟਿਟੀ ਚੀਜ਼ਾਂ ਦੀ ਲੈਣੀ ਆ। ਆਪਾਂ ਇਹ ਪਾ ਲਏ ਆ ਤੇ ਹੁਣ ਆਪਾਂ ਇਵੇਂ ਆਲੂ ਆ ਜਿਹੜੇ ਆਪਣੇ ਕੋਲ ਇਹਨੂੰ ਆਪਾਂ ਪਾ ਦੇਣਾ।
ਸਾਰਾ ਚੰਗੀ ਤਰ੍ਹਾਂ ਨਾ ਇੱਦਾਂ ਸਾਰੇ ਪਾਸੇ ਜਿਹੜੇ ਪੈ ਜਾਣ। ਹੁਣ ਆਪਾਂ ਓਨੀਅਨ ਆ ਜਿਹੜਾ ਇਹ ਆਪਣੇ ਕੋਲੇ ਜ਼ਿਆਦਾ ਹੈ ਥੋੜ੍ਹਾ ਜਿਹਾ, ਆਪਾਂ ਇਸ ਕਰਕੇ ਥੋੜ੍ਹਾ ਜਿਹਾ ਹਿਸਾਬ ਨਾਲ ਹੀ ਪਾਵਾਂਗੇ। ਇਹਨਾਂ 'ਚ ਪਾ ਲੈਣਾ ਵਾ। ਹੁਣ ਆਪਾਂ ਇਹਦੇ ਵਿੱਚ ਟਮਾਟਰ ਆ ਜਿਹੜਾ ਇਹ ਪਾ ਦੇਣਾ। ਸਾਰੀਆਂ ਚੀਜ਼ਾਂ ਨੂੰ ਇੱਦਾਂ ਤੁਸੀਂ ਪਾ ਲਓ। ਵਿੱਚ ਦੀ ਹੁਣ ਆਪਾਂ ਥੋੜ੍ਹੀ ਜਿਹੀ ਸੌਸ ਪਾਉਂਦੇ ਹਾਂ। ਸੌਸ ਨੂੰ ਥੋੜ੍ਹਾ ਜਿਹਾ ਐਂ ਹਿਲਾ ਲਓ, ਪਈ ਹੁੰਦੀ ਆ ਨਾ ਫਿਰ ਕਈ ਵਾਰੀ ਉੱਪਰ ਦੇ ਪਾਣੀ ਜਿਹਾ ਆ ਜਾਂਦਾ ਵਾ। ਸੌਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹ ਇਮਲੀ ਦੀ ਸੌਸ ਆ, ਇਹਨੂੰ ਆਪਾਂ ਵਿੱਚ ਦੀ ਇੱਦਾਂ ਪਾ ਦੇਣਾ। ਹੁਣ ਆਪਣੇ ਕੋਲੇ ਜਿਹੜਾ ਲੈਮਨ ਜੂਸ ਆ, ਆਪਾਂ ਥੋੜ੍ਹਾ ਜਿਹਾ ਵਿੱਚ ਇਹ ਪਾਉਂਦੇ ਆ, ਕੁਛ ਆਪਾਂ ਉੱਪਰ ਪਾਵਾਂਗੇ। ਇਹ ਆਪਾਂ ਚਾਟ ਮਸਾਲਾ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਪਾ ਦਿੰਨੇ ਆ। ਲਓ ਜੀ, ਇਹ ਆਪਣੇ ਕੋਲੇ ਚਾਟ ਮਸਾਲਾ ਵਾ, ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਐਂ ਭੁੱਕ ਦੇਣਾ। ਸਾਰੇ ਪਾਸੇ ਚੰਗੀ ਤਰ੍ਹਾਂ ਪਾ ਲਓ, ਕਿਉਂਕਿ ਇਹਨਾਂ ਨਾਲ ਹੀ ਟੇਸਟ ਵਧੀਆ ਆਉਂਦਾ। ਚਾਟ ਮਸਾਲਾ ਤਾਂ ਖਾਸ ਆ ਇਹਦੇ ਵਾਸਤੇ। ਤੇ ਆਪਾਂ ਹਰੀ ਮਿਰਚ ਜਿਹੜੀ ਕੱਟੀ ਸੀਗੀ, ਇਹਨੂੰ ਵੀ ਆਪਾਂ ਇਹਦੇ ਵਿੱਚ ਸਾਰੇ ਪਾਸੇ ਪਾ ਦੇਣਾ। ਇਹ ਸਾਰੇ ਮਸਾਲੇ ਆ ਆਪਣੇ ਕੋਲ, ਕਾਲੀ ਮਿਰਚ, ਲਾਲ ਮਿਰਚ ਤੇ ਲੂਣ ਆ। ਤੇ ਇਹਨੂੰ ਆਪਾਂ ਹਿਲਾ ਕੇ ਸਾਰਾ ਇਹਦੇ ਵਿੱਚ ਪਾ ਦੇਣਾ। ਹੁਣ ਆਪਾਂ ਜਿਹੜੀ ਹਰੀ ਇਮਲੀ ਆਪਣੀ ਹੈਗੀ ਆ ਪੁਦੀਨੇ ਦੀ ਚਟਣੀ, ਆਪਾਂ ਥੋੜ੍ਹੀ ਜਿਹੀ ਇਹ ਵੀ ਵਿੱਚ ਪਾਉਣੀ ਆ। ਇਹਦੇ ਨਾਲ ਖੱਟ ਮਿੱਠਾ ਜਿਹਾ ਟੇਸਟ ਆਉਂਦਾ ਫਿਰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਜਿਹੜਾ ਲੈਮਨ ਜੂਸ ਆ ਇਹ ਫੇਰ ਪਾ ਦਈਏ ਥੋੜ੍ਹਾ ਜਿਹਾ ਉੱਪਰ। ਤੇ ਜਿਹੜੀਆਂ ਆਪਣੇ ਕੋਲ ਪਕੌੜੀਆਂ ਬਰੀਕ ਆ, ਆਪਾਂ ਬਰੀਕ ਪਕੌੜੀਆਂ ਰੱਖੀਆਂ ਸੀਗੀਆਂ, ਇਹਨਾਂ ਨੂੰ ਪਾਓ। ਇਹਨਾਂ ਨਾਲ ਬੜੀਆਂ ਸੋਹਣੀਆਂ ਕ੍ਰਿਸਪੀ ਆ ਸਾਰਾ ਇਹ ਆਪਣੀ ਪਾਪੜੀ ਚਾਟ ਬਣਦੀ ਆ। ਥੋੜ੍ਹਾ ਜਿਹਾ ਹੁਣ ਆਪਾਂ ਉੱਪਰ ਦਹੀਂ ਪਾਉਂਦੇ ਆ। ਆਪਾਂ ਦਹੀਂ ਪਾਤਾ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੇ ਕੋਲੇ ਆਹ ਹੈਗੀ ਆ ਇਮਲੀ ਦੀ ਚਟਣੀ, ਇਹਨੂੰ ਆਪਾਂ ਥੋੜ੍ਹਾ ਜਿਹਾ ਫੇਰ ਪਾਉਣਾ।
ਥੋੜ੍ਹੀਆਂ ਜਿਹੀਆਂ ਪਕੌੜੀਆਂ ਹੁਣ ਉੱਪਰ ਦੀ ਫੇਰ ਪਾ ਦਿਓ। ਲਓ ਜੀ, ਇਸ ਤਰ੍ਹਾਂ ਦੀ ਇਹ ਬਣ ਕੇ ਤਿਆਰ ਹੋਈ ਆ। ਲਓ ਜੀ, ਆਪਣੀ ਦਹੀਂ ਪਾਪੜੀ ਚਾਟ ਬਿਲਕੁਲ ਤਿਆਰ ਹੋ ਗਈ ਆ। ਬਹੁਤ ਸੌਖਾ ਤਰੀਕਾ ਇਹਨੂੰ ਬਣਾਉਣ ਦਾ। ਜਦੋਂ ਤੁਹਾਡੇ ਘਰ ਕੋਈ ਗੈਸਟ ਆਉਂਦਾ, ਤੁਸੀਂ ਉਦੋਂ ਬਣਾ ਕੇ ਖਵਾਓ। ਨਾਲੇ ਤਾਂ ਨਵੀਂ ਚੀਜ਼ ਸੋਹਣੀ ਲੱਗਦੀ ਆ ਬਣੀ ਵੀ, ਨਾਲੇ ਆਪਣਾ ਭੈਣ ਭਰਾ ਬਹੁਤ ਖੁਸ਼ ਹੁੰਦਾ ਜਦੋਂ ਆਪਾਂ ਉਹਨਾਂ ਨੂੰ ਕੋਈ ਚੀਜ਼ ਇਸ ਤਰ੍ਹਾਂ ਦੀ ਬਣਾ ਕੇ ਖਵਾਉਂਦੇ ਆ। ਹੁਣ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੱਸਿਓ ਮੈਨੂੰ ਕਮੈਂਟ ਕਰਕੇ ਤੁਹਾਡੀ ਦਹੀਂ ਪਾਪੜੀ ਚਾਟ ਕਿਸ ਤਰ੍ਹਾਂ ਦੀ ਤਿਆਰ ਹੋਈ ਹੈ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much, bye.